ਪ੍ਰਧਾਨ ਜੀ, ਠੰਡ ਵੀ ਟੱਪ ਗਈ, ਗਰਮੀ ਵੀ ਟੱਪ ਗਈ, ਸਰਕਾਰ ਨੇ ਕੋਈ ਸੁਣੀ ਨਹੀਂ ਗੱਲਬਾਤ।
ਅਸੀਂ ਇੱਕ ਮਾਰਚ ਕੱਢਣ ਜਾ ਰਹੇ ਹਾਂ ਵੀ ਤਾਂ ਜੋ ਸ਼ਾਇਦ ਇਹ ਇਹਨਾਂ ਦੀ ਜਾਗ ਜਾਣ। ਪਿਛਲੇ ਦਿਨਾਂ 'ਚ ਫੇਰ ਕਹਿੰਦੇ ਬਿਆਨ ਦਿੱਤਾ ਜੀ ਵੀ ਅਸੀਂ 10 ਏਕੜ 'ਚ ਬਣਾਵਾਂਗੇ। ਇਹ ਕੋਈ ਗੱਲ ਥੋੜੀ ਬਣਦੀ ਹੈ।
ਵਿਕਾਸ ਨਹੀਂ ਜੀ, ਇਹ ਵਿਨਾਸ਼ ਹੈ। ਵਿਕਾਸ ਕਰਨਾ, ਵਿਕਾਸ ਦਾ ਵਿਰੋਧੀ ਕੋਈ ਵੀ ਨਹੀਂ ਹੋ ਸਕਦਾ। ਅਸੀਂ ਵੀ ਇਸ ਸ਼ਹਿਰ ਦੇ ਵਾਸੀ ਹਾਂ, ਅਸੀਂ ਵਿਕਾਸ 'ਚ ਅੜਿੱਕਾ ਕਦੇ ਵੀ ਨਹੀਂ ਬਣ ਸਕਦੇ। ਅਸੀਂ ਅੜਿੱਕਾ ਇਹਨਾਂ ਦੀਆਂ ਗਲਤ ਪਾਲਿਸੀਆਂ ਤੇ।
ਬਠਿੰਡਾ ਦੇ busstand ਨੂੰ ਬਾਹਰ ਲਿਜਾਣ ਦਾ ਮਾਮਲਾ ਲਗਾਤਾਰ ਤੂਲ ਫੜਦਾ ਜਾ ਰਿਹਾ ਹੈ। ਪਿਛਲੇ ਲੰਬੇ ਸਮੇਂ ਤੋਂ ਸ਼ਹਿਰ ਵਾਸੀ ਵੱਖ-ਵੱਖ ਜਥੇਬੰਦੀਆਂ ਇਸ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੀਆਂ ਨੇ ਤੇ ਅੱਜ ਵੀ ਇਸ ਦੇ ਖਿਲਾਫ ਵੱਡਾ ਰੋਸ ਪ੍ਰਦਰਸ਼ਨ ਆ ਜਿਹੜਾ ਕੀਤਾ ਜਾ ਰਿਹਾ ਹੈ। ਅੱਜ ਬਾਜ਼ਾਰ ਬੰਦ ਕਰਕੇ ਬਾਜ਼ਾਰ 'ਚ ਰੋਸ ਪ੍ਰਦਰਸ਼ਨ ਆ ਜਿਹੜਾ ਸਰਕਾਰ ਦੇ ਖਿਲਾਫ ਕੀਤਾ ਜਾ ਰਿਹਾ। ਸਾਡੇ ਨਾਲ ਆਗੂ ਮੌਜੂਦ ਨੇ, ਨਾਲ ਨਾਲ ਤਸਵੀਰਾਂ ਵੀ ਤੁਹਾਨੂੰ ਬਾਜ਼ਾਰ ਬੰਦ ਦੀਆਂ ਦਿਖਾ ਦਿੰਦੇ ਹਾਂ ਕਿ ਬਾਜ਼ਾਰ ਬਿਲਕੁਲ ਮੁਕੰਮਲ ਤੌਰ ਤੇ ਆ ਜਿਹੜਾ ਬਾਜ਼ਾਰ ਕਾਫੀ ਲੰਬਾ ਜਿਹੜਾ busstand ਦੇ ਨਾਲ ਲੱਗਦਾ ਹੈ, ਪੂਰਾ ਬਾਜ਼ਾਰ ਆ ਜਿਹੜਾ ਬੰਦ ਹੈ ਤੇ ਲੋਕਾਂ 'ਚ ਰੋਸ ਆ ਜਿਹੜਾ busstand ਨੂੰ ਬਾਹਰ ਲਿਜਾਣ ਦਾ ਰੋਸ ਆ ਲਗਾਤਾਰ ਵੱਧਦਾ ਜਾ ਰਿਹਾ। ਸਾਡੇ ਨਾਲ ਆਗੂ ਮੌਜੂਦ ਨੇ, ਪੂਰੀ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਠੰਡ ਵੀ ਟੱਪ ਗਈ, ਗਰਮੀ ਵੀ ਟੱਪ ਗਈ, ਸਰਕਾਰ ਨੇ ਕੋਈ ਸੁਣੀ ਨਹੀਂ ਗੱਲਬਾਤ।
ਨਾ ਜੀ, ਇਹ ਗੁੰਗੀ ਬੋਲੀ ਸਰਕਾਰ ਦਾ ਤਾਂ ਤੁਸੀਂ ਹਾਲ ਦੇਖ ਹੀ ਲਿੱਤਾ। ਸਾਨੂੰ ਅੱਜ 258 ਦਿਨ ਹੋ ਗਏ ਇਸ busstand ਬਚਾਓ ਸੰਘਰਸ਼ ਕਮੇਟੀ ਨੂੰ ਧਰਨੇ ਤੇ ਬੈਠਿਆਂ ਨੂੰ। ਗਰਮੀ, ਧੁੱਪ ਆ, ਹੁਣ ਪੂਰੀ ਠੰਡ ਜਿਹਨੂੰ ਕਹਿ ਸਕਦੇ ਧੁੰਦਾਂ ਦੇ ਦਿਨ ਨੇ, ਅਸੀਂ ਫਿਰ ਵੀ ਅੱਜ ਧਰਨੇ ਤੇ ਬੈਠੇ ਹਾਂ। ਅੱਜ ਅਸੀਂ ਇਹ ਗੁੰਗੀ ਬੋਲੀ ਸਰਕਾਰ ਦੇ ਵਿਰੁੱਧ, ਆਪ ਪਾਰਟੀ ਦੇ ਵਿਰੁੱਧ ਅਸੀਂ ਇੱਕ ਮਾਰਚ ਕੱਢਣ ਜਾ ਰਹੇ ਹਾਂ ਵੀ ਤਾਂ ਜੋ ਸ਼ਾਇਦ ਇਹ ਇਹਨਾਂ ਦੀ ਜਾਗ ਜਾਣ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਮਾਣਯੋਗ ਹਰਪਾਲ ਚੀਮਾ ਜੀ ਜਿਹੜੇ ਸਾਡੇ ਫਾਈਨਾਂਸ ਮਿਨਿਸਟਰ ਨੇ, ਉਹਨਾਂ ਨੇ ਇਹ ਗੱਲ ਕਹਿਤੀ ਵੀ 10 ਏਕੜ ਦੇ ਵਿੱਚ ਅਸੀਂ ਮਲੋਟ ਰੋਡ ਤੇ busstand ਬਣਾਵਾਂਗੇ। ਇਹ ਕਲੋਨੀਆਂ ਕੱਟ ਲਓ, ਤੁਸੀਂ ਕੁਝ ਕਰ ਲਓ, ਪਰ ਤੁਸੀਂ ਇਹ busstand ਨੂੰ ਤਾਂ ਯਾਰ ਨਾ ਉਜਾੜੋ। ਸਾਡਾ ਇਹਦੇ ਨਾਲ ਸਾਰਾ ਵਪਾਰ ਜੁੜਿਆ ਹੋਇਆ ਹੈ, ਹਰ ਫੈਸਿਲਿਟੀ ਇਹਦੇ ਨਾਲ ਹੈ। ਕਾਲਜ ਦੇ ਬੱਚੇ ਇੱਥੇ ਪੜ੍ਹਦੇ ਨੇ, 5000 ਬੱਚਾ ਘੱਟੋ ਘੱਟ ਇਸ busstand ਦੇ ਨੇੜੇ ਜਿਹੜੇ ਪੜ੍ਹਦਾ, ਪਿੰਡਾਂ ਦੇ ਵਿੱਚੋਂ ਆ ਕੇ ਪੜ੍ਹਦਾ। ਇਹ ਸਰਕਾਰ ਸੁਣਨ ਨੂੰ ਤਿਆਰ ਹੀ ਨਹੀਂ ਹੈਗੀ। ਪਿਛਲੇ ਦਿਨਾਂ 'ਚ ਫੇਰ ਕਹਿੰਦੇ ਬਿਆਨ ਦਿੱਤਾ ਜੀ ਵੀ ਅਸੀਂ 10 ਏਕੜ 'ਚ ਬਣਾਵਾਂਗੇ। ਇਹ ਕੋਈ ਗੱਲ ਥੋੜੀ ਬਣਦੀ ਹੈ। ਅਸੀਂ ਲੰਬਾ ਸਮਾਂ ਜਿੰਨਾ ਚਿਰ ਇਹ ਕਹਿੰਦੇ ਨਹੀਂ ਵੀ ਅਸੀਂ busstand ਨਹੀਂ ਲੈ ਕੇ ਜਾਂਦੇ, ਓਨਾ ਚਿਰ ਅਸੀਂ ਇਸ ਧਰਨੇ ਤੇ ਬੈਠੇ ਰਵਾਂਗੇ ਜੀ।
ਸਰਕਾਰ ਤਾਂ ਕਹਿੰਦੀ ਵਿਕਾਸ ਹੋ ਰਿਹਾ ਜੀ, ਤੁਸੀਂ ਕਹਿੰਦੇ ਵਿਕਾਸ 'ਚ ਰੋੜਾ ਬਣ ਰਹੇ ਹੋ, ਬਾਹਰ ਜਾਊਗਾ, ਡਿਵੈਲਪਮੈਂਟ ਵਧੂਗੀ, ਸ਼ਹਿਰ ਦਾ ਦਾਇਰਾ ਵਧੂਗਾ।
ਵਿਕਾਸ ਨਹੀਂ ਜੀ, ਇਹ ਵਿਨਾਸ਼ ਹੈ। ਵਿਕਾਸ ਕਰਨਾ, ਵਿਕਾਸ ਦਾ ਵਿਰੋਧੀ ਕੋਈ ਵੀ ਨਹੀਂ ਹੋ ਸਕਦਾ। ਅਸੀਂ ਵੀ ਇਸ ਸ਼ਹਿਰ ਦੇ ਵਾਸੀ ਹਾਂ, ਅਸੀਂ ਵਿਕਾਸ 'ਚ ਅੜਿੱਕਾ ਕਦੇ ਵੀ ਨਹੀਂ ਬਣ ਸਕਦੇ। ਅਸੀਂ ਅੜਿੱਕਾ ਇਹਨਾਂ ਦੀਆਂ ਗਲਤ ਪਾਲਿਸੀਆਂ ਤੇ। ਜਿਹੜੇ ਸਾਰੇ ਦਫ਼ਤਰ ਇੱਥੇ ਆ, ਹਰ ਤਰ੍ਹਾਂ ਦੇ ਕਾਲਜ ਇੱਥੇ ਆ, ਹਸਪੀਟਲ ਇੱਥੇ ਆ, ਹਰ ਸਹੂਲਤ ਲੋਕਾਂ ਨੇ ਜਿੱਥੇ ਜਾਣਾ। ਜਿਹੜੇ ਪਿੰਡਾਂ 'ਚੋਂ ਆਉਣ ਵਾਲੇ ਲੋਕ ਹੈ, ਉਹਨਾਂ ਨੂੰ 100-100 ਰੁਪਏ ਦਾ ਐਕਸਟਰਾ ਖਰਚਾ ਪਊਗਾ। ਬੀਬੀ ਵਾਲਾ ਚੌਂਕ 'ਚ ਸਵਾਰੀ ਉਤਰੂਗੀ, ਹਨੂਮਾਨ ਚੌਂਕ ਉੱਧਰ ਬਾਹਰਲੇ ਚੌਂਕ 'ਚ ਝੀਲਾਂ ਤੇ ਉਤਰੂਗੀ, ITI ਚੌਂਕ 'ਚ ਉਤਰੂਗੀ। 50-50 ਰੁਪਏ ਆਟੋ ਨੂੰ ਦੇ ਕੇ ਲੋਕਾਂ ਨੂੰ ਇੱਥੇ ਆਉਣਾ ਪਊਗਾ। ਜਿਹੜੇ ਗਰੀਬ ਲੋਕ ਹੈ, ਦੁਕਾਨਾਂ ਤੇ ਕੰਮ ਕਰਦੇ ਹੈ, ਜਿਨ੍ਹਾਂ ਦੀ 7 ਤੋਂ 8,000 ਰੁਪਏ ਤਨਖਾਹ ਹੈ, ਕੀ ਉਹ 100-100 ਰੁਪਏ ਇਹਨਾਂ ਨੂੰ ਇਹ ਹੋਰ ਦੇ ਸਕਣਗੇ ਜਿਹੜੀਆਂ ਆਟੋ ਤੇ ਆ ਸਕਣਗੇ? ਜਿਹੜੀਆਂ ਘਰਾਂ 'ਚ ਕੰਮ ਕਰਦੀਆਂ ਪਿੰਡਾਂ ਤੋਂ ਆ ਕੇ ਸਾਡੀਆਂ ਮਾਵਾਂ ਭੈਣਾਂ, ਜਿਨ੍ਹਾਂ ਨੂੰ 7-8 ਹਜ਼ਾਰ ਰੁਪਈਆ ਮਿਲਦਾ, ਪੋਚੇ ਲਾਉਂਦੀਆਂ ਜਾਂ ਰੋਟੀ ਬਣਾਉਂਦੀਆਂ, ਕੀ ਉਹ ਹੁਣ ਤਾਂ ਉਹ ਬੱਸਾਂ ਤੇ ਥਾਂ ਥਾਂ ਤੇ ਉੱਤਰ ਜਾਂਦੀਆਂ, ਤੇ ਕੀ ਉਹ ਆਟੋ ਲੈ ਕੇ ਮੁੜ ਕੇ ਜਾਇਆ ਕਰਨਗੀਆਂ? ਉਹ 3000 ਰੁਪਈਆ ਉਹਨਾਂ ਨੂੰ ਮਹੀਨੇ ਦਾ ਆਟੋ 'ਚ ਚਲਿਆ ਜਾਊਗਾ, ਕੀ ਉਹ ਸਰਵਾਈਵ ਕਰ ਸਕਣਗੇ? ਇਹ ਸਰਕਾਰ ਦੀਆਂ ਗਲਤ ਪਾਲਿਸੀਆਂ ਹੈਗੀਆਂ। ਬੱਸ ਸਟੈਂਡ ਜੇ ਕਹਿੰਦੇ ਦੋ ਬਣਾਵਾਂਗੇ, ਜੇ ਪਟਿਆਲੇ ਵਾਲਾ, ਪਹਿਲਾਂ ਵੇਖੋ ਪਟਿਆਲੇ ਦਾ ਕਿੰਨਾ ਉਜਾੜਾ ਹੋਇਆ। 40 ਸਾਲ ਹੋ ਗਏ, ਅੱਜ 85 ਚ ਜਾਣੀ ਬਰਨਾਲੇ ਦਾ ਬੱਸ ਸਟੈਂਡ ਬਣਿਆ ਸੀ, ਅੱਜ ਤੱਕ ਸਥਾਪਿਤ ਨਹੀਂ ਹੋ ਸਕਿਆ। ਅੱਜ ਵੀ ਬਠਿੰਡੇ ਵਾਲੀਆਂ ਬੱਸਾਂ ਜਿਹੜੀਆਂ ਪਟਿਆਲੇ ਨੂੰ, ਸੰਗਰੂਰ ਨੂੰ ਜਾਂਦੀਆਂ, ਉਹ ਬੱਸ ਸਟੈਂਡ 'ਚ ਨਹੀਂ ਜਾਂਦੀਆਂ। ਲੋਕਾਂ ਨੂੰ ਉੱਥੇ ਮੁਸ਼ਕਲ ਬਣੀ ਵੀ ਹੈ। ਇਸੇ ਤਰ੍ਹਾਂ ਹੀ ਇੱਥੇ ਮੁਸ਼ਕਲ ਬਣ ਜਾਣੀ ਹੈ। ਜੇ ਜਲੰਧਰ ਦਾ, ਲੁਧਿਆਣੇ ਦਾ, ਅੰਮ੍ਰਿਤਸਰ ਦਾ ਇਹ ਬੱਸ ਸਟੈਂਡ ਉੱਥੇ ਥਾਂ ਤੇ ਰਹਿ ਸਕਦੇ ਆ, ਤਾਂ ਬਠਿੰਡੇ ਦਾ ਕਿਉਂ ਨਹੀਂ ਰਹਿ ਸਕਦਾ? ਅਸੀਂ ਕਿਸੇ ਵੀ ਹਾਲਤ 'ਚ ਬੱਸ ਸਟੈਂਡ ਨੂੰ ਸ਼ਿਫਟ ਨਹੀਂ ਕਰਨ ਦੇਵਾਂਗੇ। ਜੋ ਮਰਜ਼ੀ ਸਾਨੂੰ ਕਰਨਾ ਪਵੇ, ਅਸੀਂ ਬਠਿੰਡੇ ਦੇ ਲੋਕਾਂ ਦੇ ਨਾਲ ਹੈ, ਬਠਿੰਡੇ ਦੇ ਲੋਕ ਸਾਡੇ ਨਾਲ ਹੈ।
ਬੱਸ ਅੱਡਾ ਬਠਿੰਡੇ ਦੇ ਲੋਕਾਂ ਦਾ,
ਨਾ ਖੂਨ ਪੀਣੀਆਂ ਜੋਕਾਂ ਦਾ,
ਨਾ ਖੂਨ ਪੀਣੀਆਂ ਲੋਕਾਂ ਦਾ,
ਬਠਿੰਡੇ ਦੇ ਲੋਕਾਂ ਦਾ।
ਨਾ ਖੂਨ ਪੀਣੀਆਂ ਜੋਕਾਂ ਦਾ।
ਤਾਂ ਤੁਹਾਨੂੰ ਤੁਹਾਡੇ ਇਤਰਾਜ਼ ਨੇ ਜੋ ਸਰਕਾਰ ਤੱਕ ਨਹੀਂ ਪਹੁੰਚਾਏ, ਤੁਸੀਂ ਸਰਕਾਰ ਨਾਲ ਕਿਉਂ ਨਹੀਂ ਤੁਸੀਂ ਗੱਲਬਾਤ ਕਰ ਰਹੇ ਜਾਂ ਸਰਕਾਰ ਤੁਹਾਡੀ ਕਿਉਂ ਨਹੀਂ ਸੁਣ ਰਹੀ? ਜੇ ਕੀ ਲੱਗਦਾ ਨਹੀਂ ਸਰਕਾਰ ਨੂੰ ਸਮਝ ਨਹੀਂ ਆ ਰਹੀ ਜਾਂ ਤੁਹਾਨੂੰ ਸਮਝਾਉਣ 'ਚ ਫਰਕ ਰਹਿ ਰਿਹਾ? ਕੀ ਫਰਕ ਕੀ ਰਹਿ ਰਿਹਾ ਹੈਗਾ? ਜੇ ਲੋਕਾਂ ਨੂੰ ਸਮੱਸਿਆ ਹੈਗੀ ਹੈ, ਸਰਕਾਰ ਕਹਿੰਦੀ ਸੀ ਆਮ ਲੋਕਾਂ ਦੀ ਸਰਕਾਰ ਆ, ਸੱਥਾਂ ਤੋਂ ਚੱਲੂਗੀ ਸਰਕਾਰ, ਬਹੁਤ ਸਾਰੇ ਦਾਅਵੇ ਸੀ ਆਮ ਲੋਕਾਂ ਦੇ, ਜਿਹੜੇ ਤੁਸੀਂ ਵਿਧਾਇਕ ਚੁਣੇ ਨੇ, ਫਿਰ ਵੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ।
ਇਹ ਅਸੀਂ ਬਿਲਕੁਲ ਸਰਕਾਰ ਤੱਕ ਗੱਲ ਪਹੁੰਚਾਈ ਆ। ਅਸੀਂ ਹਰ ਇੱਕ ਸਰਕਾਰ ਦੇ ਨੁਮਾਇੰਦੇ ਦੇ ਕੋਲੇ ਗਏ ਆ। ਜਿੰਨੇ ਬਠਿੰਡੇ ਜ਼ਿਲ੍ਹੇ 'ਚ ਐਮਐਲਏ ਆ, ਉਹਨਾਂ ਕੋਲੇ ਅਸੀਂ ਪਹੁੰਚ ਕੀਤੀ ਆ, ਐਮਪੀ ਕੋਲੇ ਪਹੁੰਚ ਕੀਤੀ ਆ, ਜਿੰਨੇ ਬਠਿੰਡੇ ਜ਼ਿਲ੍ਹੇ 'ਚੋਂ ਜਿਹੜੇ ਚੇਅਰਮੈਨ ਨੇ ਉਹਨਾਂ ਕੋਲੇ ਪਹੁੰਚ ਕੀਤੀ ਆ, ਵਿਧਾਨ ਸਭਾ ਦਾ ਸਪੀਕਰ ਆ ਉਹਨਾਂ ਕੋਲੇ ਪਹੁੰਚ ਕੀਤੀ ਆ। ਅਸੀਂ ਇੱਕ ਇੱਕ ਨੁਮਾਇੰਦੇ ਕੋਲੇ ਸਰਕਾਰ ਦੇ ਕੋਲੇ ਗਏ ਆ ਔਰ ਬੇਨਤੀ ਕੀਤੀ ਆ, ਔਰ ਉਹ ਸਾਡੇ ਨਾਲ ਸਹਿਮਤ ਵੀ ਹੋਏ ਆ ਵੀ ਇਹ ਗਲਤ ਹੋ ਰਿਹਾ, ਕਿਉਂਕਿ ਜਿਹੜਾ ਬਠਿੰਡੇ ਬੱਸ ਸਟੈਂਡ ਆ 14.5 ਕਿੱਲਿਆਂ 'ਚ ਆ, ਜਿਹੜਾ ਹੁਣ ਜਾ ਰਹੇ ਆ ਇਹ 10 ਕਿੱਲਿਆਂ 'ਚ ਆ। ਜਿਹੜਾ ਬਠਿੰਡੇ ਬੱਸ ਸਟੈਂਡ ਆ ਇਹ ਨੈਸ਼ਨਲ ਹਾਈਵੇ ਤੇ 4 ਲੇਨ ਤੇ ਬਣਿਆ ਹੋਇਆ, ਜਿਹੜਾ ਹੁਣ ਜਾ ਰਹੇ ਨੇ ਉਹ ਵੀ 4 ਲੇਨ ਤੇ ਆ। ਫਰਕ ਕੀ ਆ? ਸਿਰਫ ਕਿੱਲੇ ਘਟਾਤੇ, 4.5 ਕਿੱਲੇ ਘਟਾਤੇ 10 ਕਿੱਲਿਆਂ 'ਚ। ਇਹ ਵਿਕਾਸ ਆ ਕਿ ਵਿਨਾਸ਼ ਆ? ਬੱਸਾਂ ਵਧੀਆ ਕਿ ਘਟੀਆਂ? ਅੱਜ ਤੋਂ 40 ਸਾਲ ਤੋਂ ਪਹਿਲਾਂ ਬੱਸਾਂ ਵੱਧ ਰਹੀਆਂ ਇਹ ਕਹਿੰਦੇ, ਤੇ 14.5 ਕਿੱਲਿਆਂ 'ਚੋਂ ਇਹਨਾਂ ਨੇ 10 ਕਿੱਲਿਆਂ 'ਚ ਕਰਤਾ ਤੇ 7 ਕਿਲੋਮੀਟਰ ਦੂਰ ਕਰਤਾ, ਸ਼ਹਿਰ ਦੇ ਇੱਕ ਕੋਨੇ 'ਚ ਜਾ ਕੇ ਇਹਨਾਂ ਨੇ ਸਥਾਪਿਤ ਕਰਤਾ। ਤੁਸੀਂ ਜੈਪੁਰ ਦੇਖ ਲਓ, ਦਿੱਲੀ ਦੇਖ ਲਓ, ਲੁਧਿਆਣਾ ਦੇਖ ਲਓ, ਅੰਮ੍ਰਿਤਸਰ ਦੇਖ ਲਓ, ਕਿਤੇ ਵੀ ਜਿਹੜਾ ਬੱਸ ਸਟੈਂਡ ਆ ਉਹਨਾਂ ਨੇ ਅੰਦਰੋਂ ਸ਼ਿਫਟ ਨਹੀਂ ਕੀਤਾ ਹੈਗਾ। ਇਹਦਾ ਤਾਂ ਫਿਰ ਇਹਨਾਂ ਨੂੰ ਇਹ ਕੱਲ ਨੂੰ ਕਹਿਣਗੇ ਜੀ ਅਸੀਂ ਜਿਹੜੇ ਇਹ ਰੇਲਵੇ ਸਟੇਸ਼ਨ ਆ ਉਹ ਵੀ ਬਾਹਰ ਜਾਂਦੇ ਆ। ਲਾਅ ਐਂਡ ਆਰਡਰ ਇਹਨਾਂ ਤੋਂ ਸਾਂਭ ਨਹੀਂ ਰਿਹਾ। ਇੱਕ ਸਿਰਫ ਆਪਦੀ ਉੱਥੇ ਜ਼ਮੀਨ ਵੇਚਣ ਖਾਤਰ ਜਾਂ ਸਰਕਾਰੀ ਜ਼ਮੀਨ ਵੇਚਣ ਖਾਤਰ, ਇਹ ਆਪਦੇ ਪੈਸੇ ਵੱਟਣ ਖਾਤਰ ਤੇ ਜਿਹੜੇ ਪੋਲੀਟੀਕਲ ਬੰਦੇ ਆ ਉਹ ਆਪਦੀਆਂ ਕਲੋਨੀਆਂ ਵੇਚਣ ਖਾਤਰ ਇੱਕ ਛਲਾਵਾ ਦੇ ਰਹੇ ਨੇ। ਇਹ ਲੋਕਾਂ ਨੂੰ ਬਾਰ-ਬਾਰ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਵੀ ਬੱਸ ਸਟੈਂਡ ਉੱਥੇ ਜਾਊ, ਉੱਥੇ ਜਾਊ, ਉੱਥੇ ਜਾਊਗਾ। ਹੁਣ ਇਹਨਾਂ ਨੇ 30 ਕਿੱਲਿਆਂ ਤੋਂ ਘਟਾ ਕੇ 10 ਕਿੱਲੇ ਕਰਤੇ ਤੇ 14.5 ਕਿੱਲਿਆਂ 'ਚ ਪਹਿਲਾਂ ਬਣਿਆ ਬੈਠਾ ਹੈਗਾ। ਇਹਨਾਂ ਨੂੰ ਕੀ ਪਤਾ ਨਹੀਂ ਲੱਗਦਾ? ਅੱਜ 258ਵਾਂ ਦਿਨ ਆ ਸਾਡਾ ਇੱਥੇ। ਕੀ ਸਰਕਾਰ ਨੂੰ ਦੀਂਹਦਾ ਨਹੀਂ? ਸਰਕਾਰ ਨੂੰ ਇਹ ਤਾਂ ਪਤਾ ਹੈਗਾ, ਸਰਕਾਰ ਕੋਲੇ ਏਜੰਸੀਆਂ ਵੀ ਪਾਕਿਸਤਾਨ ਕੀ ਕਰ ਰਿਹਾ ਇੰਡੀਆ ਖਿਲਾਫ, ਤੇ ਸਰਕਾਰ ਨੂੰ ਇਹ ਨਹੀਂ ਪਤਾ। ਅਸੀਂ ਡੀਸੀ ਸਾਹਿਬ ਦੇ ਨਾਲ ਬੈਠੇ ਹਾਂ ਅੰਬੇਦਕਰ ਚੌਂਕ 'ਚ, 258 ਦਿਨ ਹੋ ਗਏ।
ਔਰ ਸਾਰਾ ਮੀਂਹ ਹਨੇਰੀ ਇੱਕ ਵੀ ਦਿਨ ਇੱਥੇ ਮਿਸ ਨਹੀਂ ਹੋਇਆ, ਚਾਹੇ ਉਹ ਤੂਫਾਨ ਆਇਆ, ਚਾਹੇ ਮੀਂਹ ਆਇਆ, ਚਾਹੇ ਕੜਾਕੇ ਦੀ ਗਰਮੀ ਪਈ ਆ, ਚਾਹੇ ਹੁਣ ਸਰਦੀ ਆ, ਅਸੀਂ ਇੱਥੇ ਬੈਠੇ ਆ ਧਰਨੇ ਤੇ। ਸਰਕਾਰ ਨੂੰ ਪਤਾ ਨਹੀਂ ਲੱਗਦਾ ਤੇ ਪਰ ਬੇਸ਼ਰਮ ਹੋਈ ਵੀ ਸਰਕਾਰ ਆ, ਲੋਕਾਂ ਦੀ ਸਰਕਾਰ ਲੋਕਾਂ ਤੋਂ ਦੂਰ ਹੋ ਚੁੱਕੀ ਆ। ਉਹਦਾ ਖਮਿਆਜਾ ਇਹਨਾਂ ਨੂੰ ਇਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ 'ਚ ਭੁਗਤਣਾ ਪਿਆ। ਆਉਣ ਵਾਲੀਆਂ ਜਿਹੜੀਆਂ ਐਮਸੀ ਚੋਣਾਂ, ਉਹ 'ਚ ਵੀ ਪਤਾ ਲੱਗ ਜੂ ਸਰਕਾਰ ਨੂੰ, ਤੇ ਜਿਹੜਾ 2027 'ਚ ਉਹ 'ਚ ਜਮੇ ਕਲੀਨ ਸਵੀਪ ਕਰਕੇ ਭੇਜਾਂਗੇ ਇੱਥੋਂ। ਇਹ ਜਿਹੜੇ ਇਹ ਬੇਸ਼ਰਮੀ ਤੇ ਹੋਈ ਵੀ ਆ, ਇਹਨਾਂ ਨੂੰ 2027 'ਚ ਦਿਖਾਵਾਂਗੇ ਹੱਥ। ਊਂ ਤਾਂ ਸਾਡਾ ਕੋਈ ਚੱਲਦਾ ਨਹੀਂ। ਦੇਖੋ, ਸਾਡੇ ਕੋਲ ਕੋਈ ਤੋਪ ਤਾਂ ਹੈ ਨਹੀਂ ਵੀ ਗੋਲਾ ਚਲਾ ਦਈਏ, ਸਾਡੇ ਕੋਲ ਤਾਂ ਮੋਹਰ ਹੀ ਆ, ਉਹ ਵੋਟ ਦੀ ਪੇਟੀ ਤੇ ਲਾਉਣੀ ਆ, ਅਸੀਂ ਵੋਟ ਤੇ ਲਾਉਣੀ ਆ, ਉੱਥੇ ਅਸੀਂ ਆਪਦਾ ਗੁੱਸਾ ਕੱਢਾਂਗੇ।
ਹੁਣ ਚੋਣਾਂ ਆ ਰਹੀਆਂ ਜਿਵੇਂ ਨਗਰ ਨਿਗਮ ਦੀਆਂ, ਲੱਗਦਾ ਕੋਈ ਲੋਕਾਂ ਨੂੰ ਇਫੈਕਟ ਪਊਗਾ ਜਾਂ ਲੋਕ ਇਹਨਾਂ ਨੂੰ ਦਿਖਾਉਣਗੇ, ਸ਼ੀਸ਼ਾ ਦਿਖਾਉਣਗੇ?
ਬਿਲਕੁਲ ਦਿਖਾਉਣਗੇ ਜੀ, ਲੋਕਾਂ ਦੇ ਮਨਾਂ ਦੇ ਵਿੱਚ ਰੋਸ ਹੈ। ਜਿਵੇਂ ਸੀਐਮ ਸਾਹਿਬ ਨੇ ਕਿਹਾ ਸੀ ਵੀ 3 ਕਰੋੜ ਮੁੱਖ ਮੰਤਰੀ ਬਣਿਆ, ਹਰਾ ਪੈਨ ਸਾਰਿਆਂ ਦੇ ਹੱਥ 'ਚ ਹੋਊਗਾ ਔਰ ਸੱਥਾਂ ਦੇ ਵਿੱਚੋਂ ਸਰਕਾਰ ਚੱਲੂਗੀ। ਮੈਨੂੰ ਤਾਂ ਕਿਤੇ ਦਿਖਦੀ ਨਹੀਂ ਸੱਥਾਂ 'ਚ ਸਰਕਾਰ ਚੱਲੀ। ਬਹੁਤ ਬੰਦੇ ਸਾਨੂੰ ਕਹਿੰਦੇ ਇਹ ਤਾਂ ਟਰਾਂਸਪੋਰਟਰ ਹੈ ਜਿਹੜੇ ਧਰਨਾ ਲਾਈ ਬੈਠੇ ਆ। ਗਲਤ ਗੱਲ ਹੈ, ਇਹ ਟਰਾਂਸਪੋਰਟ ਨਹੀਂ, ਇਹ ਪਬਲਿਕ ਦੀ ਆਵਾਜ਼ ਹੈ। ਅਸੀਂ ਪਬਲਿਕ ਦੇ ਨੁਮਾਇੰਦੇ ਆ, ਪਬਲਿਕ ਦੀ ਗੱਲ ਕਰਨਾ, ਉਹਨਾਂ ਦੇ ਹੱਕਾਂ ਦੀ ਗੱਲ ਕਰਨਾ ਸਾਡਾ ਫਰਜ਼ ਬਣਦਾ ਹੈ। ਔਰ ਜਿੰਨਾ ਚਿਰ ਇਹਨੂੰ ਲਿਖਤੀ ਰੂਪ ਦੇ ਵਿੱਚ ਰੱਦ ਨਹੀਂ ਕਰਦੇ, ਸਾਡਾ ਇਹ ਧਰਨਾ ਕੰਟੀਨਿਊ ਰਹੂਗਾ।
ਮੁਫਾਦ ਕੀ ਲੱਗਦਾ ਬਾਈਆ ਸਾਹਿਬ, ਸਰਕਾਰ ਦੇ ਲਗਾਤਾਰ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ, ਸਾਰੀਆਂ ਜਥੇਬੰਦੀਆਂ ਲੱਗੀਆਂ ਨੇ, ਇੱਥੋਂ ਤੱਕ ਕਿ ਕਹਿੰਦੇ ਜਿਹੜੇ ਉਹਨਾਂ ਦੇ ਚੇਅਰਮੈਨ ਨੇ ਸ਼ਾਇਦ ਉਹ ਵੀ ਤੁਹਾਡੇ ਕਿਤੇ ਨਾ ਕਿਤੇ ਸਮਰਥਕ ਚ ਆਏ ਨੇ, ਪਰ ਕਾਰਨ ਕੀ ਲੱਗਦਾ ਸਰਕਾਰ ਦਾ ਮਨਸ਼ਾ ਕੀ ਹੈਗਾ?
ਸਰਕਾਰ ਦਾ ਜਿਹੜਾ ਮਨਸ਼ਾ ਨਾ ਜੀ, ਉਹ ਪਬਲਿਕ ਨੂੰ ਤੰਗ ਕਰਨ ਦਾ ਹੈ। ਇਹ ਆਮ ਆਦਮੀ ਦੀ ਸਰਕਾਰ ਨਹੀਂ, ਇਹ ਖਾਸ ਆਦਮੀ ਦੀ ਸਰਕਾਰ ਬਣੀ। ਜਿਹੜੇ ਖਾਸ ਆਦਮੀ ਹੈ, ਜਿਵੇਂ ਕਿ ਇੱਥੇ ਸਾਡਾ ਨੁਮਾਇੰਦਾ ਹੈਗਾ, ਉਹ ਖਾਸ ਆਦਮੀ ਹੈ, ਉਹਦੀਆਂ ਕਲੋਨੀਆਂ, ਉਹਦਾ ਬਹੁਤ ਕੁਛ ਇੱਥੇ ਬੱਸ ਅੱਡੇ ਦੇ ਨਾਲ ਪ੍ਰਾਪਰਟੀ ਪਈ ਹੈ। ਉਹ ਪ੍ਰਾਪਰਟੀ ਡੀਲਰ ਨਾਲ ਉਹ ਰਲਿਆ ਹੋਇਆ ਹੈ ਔਰ ਉਹਨਾਂ ਨੂੰ ਉਹ ਫਾਇਦਾ ਪਹੁੰਚਾਉਣ ਦੀ ਖਾਤਰ ਉੱਥੇ ਲੈ ਜਾ ਰਿਹਾ। 3-4 ਦਿਨ ਹੋ ਗਏ, ਐਮਐਲਏ ਸਾਹਿਬ ਮੇਰੇ ਕੋਲ ਆਏ ਸੀਗੇ, ਗੱਲ ਹੋਈ ਸੀ ਉਹਨਾਂ ਨਾਲ, ਮੈਨੂੰ ਦੱਸਿਆ ਸੀ ਬੱਸ ਅੱਡੇ ਬਾਰੇ। ਮੈਂ ਕਿਹਾ ਜੀ ਤੁਸੀਂ 40 ਕਿੱਲੇ ਪਹਿਲਾਂ ਤੁਸੀਂ ਕਹਿੰਦੇ ਸੀ ਕੱਟੀ ਹੈ ਬੱਸ ਅੱਡੇ ਵਾਸਤੇ, ਤੇ ਹੁਣ 10 ਕਿੱਲੇ ਰਹਿ ਗਈ, ਤੇ 14.5 ਕਿੱਲੇ ਚ ਆ ਸਾਡਾ ਬੱਸ ਅੱਡਾ ਹੈਗਾ, ਤੇ ਫਿਰ ਇਹ ਬੱਸ ਅੱਡਾ ਕੀ ਮਾੜਾ ਹੈਗਾ? ਕਹਿੰਦਾ ਡਿਵੈਲਪਮੈਂਟ ਕਰਨੀ ਹੈ। ਮੈਂ ਕਿਹਾ ਡਿਵੈਲਪਮੈਂਟ ਬੱਸ ਅੱਡੇ ਨਾਲ ਹੀ ਹੁੰਦੀ ਹੈਗੀ। ਜੇ ਡਿਵੈਲਪਮੈਂਟ ਕਰਨੀ ਹੈ ਫਿਰ ਕੱਲ ਨੂੰ ਤੁਸੀਂ ਰੇਲਵੇ ਵੀ ਕਿਤੇ ਬਾਹਰ ਲੈ ਜਾਓਗੇ ਸਟੇਸ਼ਨ, ਡਿਵੈਲਪਮੈਂਟ ਉਹਦੇ ਨਾਲ ਹੋ ਜੂਗੀ। ਡਿਵੈਲਪਮੈਂਟ ਹੁੰਦੀ ਹੈ ਲੋਕਾਂ ਦੇ ਨਾਲ, ਲੋਕ ਹੱਕ 'ਚ ਹੋਣ ਫਿਰ ਡਿਵੈਲਪਮੈਂਟ ਹੁੰਦੀ ਹੈਗੀ। ਡਿਵੈਲਪਮੈਂਟ ਇਸ ਤਰ੍ਹਾਂ ਨਹੀਂ ਹੁੰਦੀ ਹੈਗੀ। ਇਹ ਜਿਹੜੇ ਹੈ ਨਾ aam aadmi party ਵਾਲੇ, ਇਹ ਇੱਕ ਦਿਖਾਵਾ ਸੀ, ਸਾਨੂੰ ਠੱਗ ਕੇ ਲੈ ਗਏ, ਸਾਡੇ ਨਾਲ ਹੋ ਗਈ ਠੱਗੀ ਪਬਲਿਕ ਦੇ ਨਾਲ। ਲੇਕਿਨ ਇਹ ਵਾਰ-ਵਾਰ ਨਹੀਂ ਹੋਊਗੀ। 2027 ਦੀਆਂ ਚੋਣਾਂ ਦੇ ਵਿੱਚ ਅਸੀਂ ਇਹਨਾਂ ਦੀ ਬਹੁਤ ਹੀ ਵਿਰੋਧਤਾ ਕਰਾਂਗੇ ਤੇ ਸਾਡੇ ਕੋਲ ਜਿਹੜਾ ਸਭ ਤੋਂ ਵੱਡਾ ਹਥਿਆਰ ਵੋਟ ਹੈ, ਉਹਦਾ ਇਸਤੇਮਾਲ ਕਰਕੇ ਲੋਕਾਂ ਨੂੰ ਮਗਰ ਲਾ ਕੇ, ਲੋਕਾਂ ਨੂੰ ਸਮਝਾ ਕੇ, ਕਹਿ ਕੇ ਵੀ ਦੇਖ ਲਓ ਜੀ, ਇਹ ਸਰਕਾਰ ਤਾਂ ਹੈ, ਇਹਨੇ ਨਾਕਾਮੀਆਂ ਦਿਖਾਵਾਂਗੇ ਇਹਨਾਂ ਨੂੰ, ਦੱਸਾਂਗੇ ਉਹਨਾਂ ਨੂੰ, ਤੇ ਉਸ ਤੋਂ ਬਾਅਦ ਫਿਰ 2027 ਚ ਇਹਨੂੰ ਚੱਲਦਾ ਕਰਾਂਗੇ।
ਠੱਗਿਆ ਮਹਿਸੂਸ ਕਰ ਰਹੇ ਨੇ ਗੁਰਪ੍ਰੀਤ ਜੀ, ਕਹਿੰਦੇ ਠੱਗਿਆ ਮਹਿਸੂਸ ਕਰ ਰਹੇ ਹਾਂ ਅਸੀਂ, ਬਹੁਤ ਸਾਰੇ ਗੁੰਮਰਾਹ ਕਰਕੇ ਵੋਟਾਂ ਲੈ ਲਈਆਂ। ਹੁਣ ਚਲੋ ਵੋਟਾਂ ਵੀ ਆ ਰਹੀਆਂ ਨੇ, ਵੋਟਾਂ ਦਾ ਵੀ ਸਮਾਂ ਆ ਜਾਣਾ, ਪਰ ਹੁਣ ਅਗਾਂਹ ਵਾਲਾ ਮਸਲਾ ਕੀ ਰਹਿਣਾ ਆਪਣਾ? ਅੱਜ ਫਿਰ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ, ਪਹਿਲਾਂ ਵੀ ਲਗਾਤਾਰ 200 ਦਿਨ ਤੋਂ ਉੱਪਰ ਤੁਹਾਨੂੰ ਰੋਸ ਪ੍ਰਦਰਸ਼ਨ ਕਰਦਿਆਂ ਨੂੰ ਹੋ ਗਿਆ, ਕਈ ਵਾਰ ਮਾਰਚ ਵੀ ਕਰਤੇ ਆਪਾਂ, ਕਈ ਵਾਰ ਦੁਕਾਨਾਂ ਵੀ ਬੰਦ ਕਰ ਲਈਆਂ, ਕੀ ਲੱਗਦਾ ਹੁਣ ਫਿਰ?
ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਜੀ ਵੀ ਇਹ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਹੁਣਾਂ ਦੇ ਸਲਾਹਕਾਰ ਇਹੋ ਜਿਹੇ ਕਿਹੜੇ ਆ ਬਠਿੰਡੇ ਚੋਂ, ਜਿਹੜੇ ਉਹਨਾਂ ਨੂੰ ਇਹ ਸਲਾਹ ਦੇ ਰਹੇ ਆ ਕਿ ਐਡਾ ਵੱਡਾ ਕਦਮ ਚੱਕੋ ਤੁਸੀਂ। ਦੇਖੋ, ਪੂਰੀ ਦੀ ਪੂਰੀ ਪਬਲਿਕ, ਬਠਿੰਡੇ ਦੀ ਪਬਲਿਕ ਕਹਿੰਦੇ ਨਾ ਵੀ ਅਸੀਂ ਲੋਕ ਰਾਏ ਨਾਲ ਕੰਮ ਕਰਦੇ ਆ। ਲੋਕ ਰਾਏ ਹੁੰਦੀ ਕੀ ਆ, ਮੈਨੂੰ ਇਹ ਦੱਸੋ, ਲੋਕ ਕੌਣ ਹੁੰਦੇ ਆ? ਇਹਦੇ ਵਿੱਚ ਇਸ ਬੱਸ ਸਟੈਂਡ ਨੂੰ ਇੱਥੇ ਰੱਖਣ ਦੇ ਵਿੱਚ ਜਿੰਨੇ ਬਠਿੰਡੇ ਦੀਆਂ ਦੁਕਾਨਦਾਰ ਯੂਨੀਅਨਾਂ, ਜਿੰਨੇ ਵਪਾਰ ਮੰਡਲ, ਜਿੰਨੀਆਂ ਵਿਦਿਆਰਥੀ ਜਥੇਬੰਦੀਆਂ, ਕਰਮਚਾਰੀ ਯੂਨੀਅਨਾਂ, ਸਾਰਿਆਂ ਦੇ ਸਾਡੇ ਕੋਲੇ ਲੈਟਰ ਪਏ ਆ, ਆਪ ਸਾਰੇ ਆਉਂਦੇ ਆ ਇੱਥੇ, ਉਹ ਸਾਰੇ ਸ਼ਾਮਲ ਹੈ ਜੀ। ਕਿਸਾਨ ਯੂਨੀਅਨਾਂ, ਮਜ਼ਦੂਰ ਯੂਨੀਅਨਾਂ ਸ਼ਾਮਲ ਹੈ, ਠੀਕ ਹੈ ਜੀ, ਪੈਨਸ਼ਨਰ ਯੂਨੀਅਨਾਂ ਸਾਰੀਆਂ ਸ਼ਾਮਲ ਹੈ। ਤਾਂ ਲੋਕ ਕਿਹੜੇ ਰਹਿ ਗਏ ਇਦੋਂ ਬਿਨਾਂ? ਲੋਕ ਕੌਣ ਹੁੰਦੇ ਆ? ਇਹੀ ਹੁੰਦੇ ਆ ਸ਼ਹਿਰ ਵਾਸੀ। ਏਡੀ ਵੱਡੀ ਜੇ ਪਬਲਿਕ, ਏਡੀ ਵੱਡੀ ਤਾਦਾਦ ਨੂੰ ਵੀ ਸਰਕਾਰ ਬਿਲਕੁਲ ਇੱਕ ਛਿੱਕੇ ਤੇ ਟੰਗ ਰਹੀ ਹੈ, ਤਾਂ ਇਹਦਾ ਮਤਲਬ ਸਮਝ ਲਓ ਵੀ ਉਹਨਾਂ ਦੇ ਦਿਨ ਉਹਨਾਂ ਨੂੰ ਪਤਾ ਲੱਗ ਚੁੱਕਿਆ ਵੀ ਅਸੀਂ ਦੁਬਾਰਾ ਆਉਣਾ ਨਹੀਂ, ਜਾਂ ਤਾਂ ਇਹੀ ਮਨ 'ਚ ਸੋਚੀ ਬੈਠੇ ਆ। ਜੇ ਸਰਕਾਰ ਇਹ ਸੋਚਦੀ ਹੈ ਕਿ ਅਸੀਂ ਭਾਈ ਕਿਸੇ ਨਾ ਕਿਸੇ ਤਰ੍ਹਾਂ ਭਵਿੱਖ ਦੇ ਵਿੱਚ ਵੀ ਵਜੂਦ 'ਚ ਰਹਿਣਾ, ਤਾਂ ਘੱਟੋ ਘੱਟ ਲੋਕਾਂ ਦੀ ਸੁਣਨੀ ਬਣਦੀ ਆ, ਲੋਕਾਂ ਨੂੰ ਸਮਝਣਾ ਬਣਦਾ ਕਿ ਲੋਕਾਂ ਦੀਆਂ ਸਮੱਸਿਆਵਾਂ ਕੀ ਹੈ। ਜਿਵੇਂ ਬਾਈਆ ਸਾਹਿਬ ਨੇ ਵੀ ਦੱਸਿਆ, ਦੋ ਹੀ ਕਾਰਨ ਦੇ ਰਹੀ ਹੈ ਸਰਕਾਰ, ਸਿਰਫ ਦੋ ਕਾਰਨ ਬੱਸ ਅੱਡਾ ਬਾਹਰ ਲਿਜਾਣ ਦੇ। ਇੱਕ ਦੇ ਰਹੀ ਹੈ ਟ੍ਰੈਫਿਕ, ਦੂਜਾ ਵਿਕਾਸ ਉਸ ਪਾਸੇ ਦਾ। ਪਹਿਲੀ ਗੱਲ, ਦੋਨੋਂ ਆਪਾ ਵਿਰੋਧੀ ਹੈ, ਦੋਨੋਂ ਗੱਲਾਂ ਨੂੰ ਨਹੀਂ ਹੋ ਸਕਦੀ, ਇੱਕ ਟਾਈਮ ਤੇ ਇੱਕ ਹੀ ਗੱਲ ਹੋ ਸਕਦੀ ਹੈ। ਜੇ ਟ੍ਰੈਫਿਕ ਦਾ ਸਮੱਸਿਆ ਦਾ ਦੇ ਰਹੀ ਹੈ ਤਾਂ ਸਰਕਾਰ ਖੁਦ ਮੰਨ ਰਹੀ ਹੈ ਕਿ ਅਸੀਂ ਫੇਲੀਅਰ 'ਚ ਹੈ, ਸਾਡੇ ਤੋਂ ਵਿਵਸਥਾ ਮੈਨੇਜ ਨਹੀਂ ਹੁੰਦੀ। 150 ਫੁੱਟ ਇੱਥੇ ਰੋਡ ਹੈ, ਜੇ 150 ਫੁੱਟ ਰੋਡ ਨਹੀਂ ਮੈਨੇਜ ਹੋ ਰਿਹਾ ਤਾਂ ਉੱਥੇ 80 ਫੁੱਟ, 100 ਫੁੱਟ ਰੋਡ, ਉੱਥੇ ਤਾਂ ਬਿਲਕੁਲ ਹੀ ਟ੍ਰੈਫਿਕ ਮੈਨੇਜ ਨਹੀਂ ਹੋਣੀ। ਜੇ ਏਡੀਸੀ ਮੈਡਮ ਨੇ ਨੂੰ ਇੰਚਾਰਜ ਬਣਾਇਆ ਸੀ, ਉਹਨਾਂ ਨੇ ਕਿਹਾ ਕਿ ਅਸੀਂ ਇਹਦੀ ਬਜਾਏ ਸ਼ਟਲ ਬੱਸਾਂ ਚਲਾਵਾਂਗੇ, ਕਿਉਂਕਿ ਲੋਕਾਂ ਨੇ ਤਾਂ ਸਾਰਿਆਂ ਨੇ ਇੱਥੇ ਹੀ ਆਉਣਾ ਫੇਰ। ਸਾਰੇ ਦਫ਼ਤਰ ਇੱਥੇ ਹੈ ਸ਼ਹਿਰ ਦੇ, ਕਾਲਜ ਇੱਥੇ ਹੈ, ਹਸਪਤਾਲ ਇੱਥੇ ਹੈ, ਤਾਂ ਲੋਕਾਂ ਨੇ ਤਾਂ ਸਾਰਿਆਂ ਨੇ ਜਿੰਨੇ ਵੀ ਬਠਿੰਡੇ ਆਉਣਾ ਉਹਨੇ ਇਸ ਜਗ੍ਹਾ ਤੇ ਆਉਣਾ ਜਿੱਥੇ ਬੱਸ ਸਟੈਂਡ ਹੈ। ਇੱਥੇ ਪਬਲਿਕ ਨੂੰ ਕਿਵੇਂ ਲਿਆਉਂਗੇ? ਉਹ ਕਹਿੰਦੇ ਸ਼ਟਲ ਬੱਸਾਂ ਚਲਾਵਾਂਗੇ। ਵੱਡੀ ਬੱਸ 'ਚ ਇੱਕ 'ਚ 54 ਸਵਾਰੀਆਂ ਬਹਿੰਦੀਆਂ, ਸ਼ਟਲ ਬੱਸ 'ਚ 35 ਬਹਿੰਦੀਆਂ। ਇੰਨੀਆਂ ਸਵਾਰੀਆਂ ਨੂੰ ਇੱਥੇ ਪਹੁੰਚਾਉਣ ਲਈ ਜਿੰਨੀਆਂ ਬੱਸਾਂ, ਉਹ ਤੋਂ 1.5 ਤੋਂ 2 ਗੁਣਾ ਬੱਸਾਂ ਦੀ ਲੋੜ ਪਊ, ਫਿਰ ਟ੍ਰੈਫਿਕ ਕਿਵੇਂ ਸੁਧਰ ਜੂ? ਬੱਸਾਂ ਤਾਂ ਉਦੋਂ ਵੱਧ ਗਈਆਂ, ਜੇ ਆਟੋ ਵਧਣਗੇ ਤਾਂ ਉਹ ਵੀ ਬਹੁਤ ਜ਼ਿਆਦਾ ਗਿਣਤੀ ਵੱਧ ਜੂ। ਇੰਨੀਆਂ ਬੱਸਾਂ, ਇੰਨੇ ਆਟੋ ਹੋਰ ਸ਼ਹਿਰ 'ਚ ਲਿਆ ਕੇ ਤਾਂ ਸ਼ਹਿਰ ਦੀ ਟ੍ਰੈਫਿਕ ਪੂਰੀ ਪੂਰੀ ਦੀ ਪੂਰੇ ਸ਼ਹਿਰ ਦੀ ਟ੍ਰੈਫਿਕ ਵਿਵਸਥਾ ਨੂੰ ਚੋਕ ਕਰਨ ਵਾਲੀ ਗੱਲ ਹੈ। ਜਿਹੜੀ ਗੱਲ ਹੈ ਵਿਕਾਸ ਦੀ, ਜਿਵੇਂ ਇਹਨਾਂ ਨੇ ਕਿਹਾ, ਕਦੇ ਵੀ ਕਿਸੇ ਜਗ੍ਹਾ ਦੂਜੀ ਜਗ੍ਹਾ ਬੱਸ ਅੱਡਾ ਲਿਜਾ ਕੇ ਵਿਕਾਸ ਨਹੀਂ ਹੋਇਆ, ਇਹਦਾ ਕੋਈ ਉਦਾਹਰਣ ਨਹੀਂ ਹੈਗੀ ਆਪਣੇ ਕੋਲੇ। ਅੰਮ੍ਰਿਤਸਰ ਸਾਡੇ ਨਾਲੋਂ ਬਹੁਤ ਵੱਡਾ, ਲੁਧਿਆਣਾ ਸਾਡੇ ਨਾਲੋਂ ਬਹੁਤ ਵੱਡਾ। ਦੁਨੀਆ ਦਾ ਸਭ ਤੋਂ ਵੱਡੇ ਸ਼ਹਿਰ ਦੀ ਅਸੀਂ ਅਕਸਰ ਉਦਾਹਰਣ ਦਿੰਦੇ ਹਾਂ ਨਿਊਯਾਰਕ, ਉਹਦਾ ਸਭ ਤੋਂ ਬਿਜ਼ੀ ਸ਼ਹਿਰ ਹੈ, ਬਿਜ਼ੀ ਜਗ੍ਹਾ ਹੈ ਜੀ ਜਿਹੜੀ, ਉਹ ਟਾਈਮ ਸਕੁਅਰ ਹੈ। ਨਿਊਯਾਰਕ ਦਾ ਬੱਸ ਅੱਡਾ ਟਾਈਮ ਸਕੁਅਰ ਦੇ ਥੱਲੇ ਹੈ। ਹੁਣ ਇੱਥੋਂ ਇੰਨੀਆਂ ਬਿਜ਼ੀ ਸ਼ਹਿਰਾਂ ਦੇ ਵਿੱਚ ਉੱਥੇ ਬੱਸ ਅੱਡੇ ਹੋਣ ਦਾ ਮਤਲਬ ਹੈ ਵੀ ਉੱਥੇ ਪਬਲਿਕ ਨੂੰ ਪਹੁੰਚਾਉਣਾ ਹੁੰਦਾ ਜਿੱਥੇ ਸਾਰੀਆਂ ਸਹੂਲਤਾਂ ਹੁੰਦੀਆਂ। ਬੱਸ ਅੱਡੇ ਦਾ ਇੱਕੋ ਹੀ ਪਰਪਸ ਹੁੰਦਾ ਤੇ ਉੱਥੋਂ ਸਵਾਰੀਆਂ ਨੂੰ ਚੱਕਣਾ ਹੁੰਦਾ ਜਿੱਥੇ ਵੱਧ ਸਵਾਰੀਆਂ ਹੋਣ। ਇਹ ਉਲਟਾ ਕਰ ਰਹੇ ਜੀ, ਬਿਲਕੁਲ ਉਜਾੜ 'ਚ, ਜਿਸ ਪਾਸੇ ਹਜੇ ਕੋਈ ਨਹੀਂ। ਹਾਂ, ਉਸ ਪਾਸੇ ਕੁਝ ਕਲੋਨੀਆਂ ਬਣ ਰਹੀਆਂ ਨਵੀਆਂ, ਉਹਨਾਂ ਨੂੰ ਫਾਇਦਾ ਪਹੁੰਚਾਉਣ ਲਈ ਸਾਡੇ
ਕਲੋਨੀਆਂ ਕਿਹਦੀਆਂ ਬਣ ਰਹੀਆਂ? ਉਹ ਤੁਹਾਡੇ ਬੰਦੇ ਹੀ ਹੋਣਗੇ ਕਲੋਨੀਆਂ ਬਣਾਉਣ ਲਈ।
ਨਹੀਂ, ਸਾਡਾ ਕਿਵੇਂ ਹੋ ਜੂ? ਕੋਲੋਨਾਈਜ਼ਰ ਹੈ ਜਿਹੜਾ, ਉਹਨੇ ਆਪਣਾ ਫਾਇਦਾ ਦੇਖਣਾ। ਅਸੀਂ ਵੀ ਨਹੀਂ ਕਹਿੰਦੇ ਕਿ ਕੋਲੋਨਾਈਜ਼ਰ ਗਲਤ ਹੈ, ਕੋਲੋਨਾਈਜ਼ਰ ਹਮੇਸ਼ਾ ਆਪਦਾ ਹੀ ਫਾਇਦਾ ਦੇਖਦਾ ਹੁੰਦਾ, ਪਰ ਕੁਛ ਕੁ ਕੋਲੋਨਾਈਜ਼ਰਾਂ ਨੂੰ, ਕਿਉਂਕਿ ਉਸ ਪਾਸੇ ਤਾਂ ਨਹੀਂ ਨਾ ਪੂਰੀਆਂ ਕਲੋਨੀਆਂ, ਪੂਰਾ ਸ਼ਹਿਰ ਹੈ। ਇੱਧਰ ਡੱਬਵਾਲੀ ਰੋਡ ਦਾ ਵਿਕਾਸ ਹੋਇਆ, ਉਹ ਕਿਉਂ ਹੋਇਆ? ਕਿਉਂਕਿ ਉੱਥੇ ਏਮਸ ਬਣਿਆ। ਅਸੀਂ ਤਾਂ ਇਹ ਕਹਿੰਦੇ ਹਾਂ, ਤੁਸੀਂ ਉੱਥੇ ਕੋਈ ਪ੍ਰੋਜੈਕਟ ਲਿਆਓ, ਤੁਹਾਡੇ ਕੋਲੇ ਜਗ੍ਹਾ ਪਈ ਹੈ, ਕੋਈ ਪ੍ਰੋਜੈਕਟ ਲਿਆਓ, ਆਪਣੇ ਆਪ ਵਿਕਾਸ ਹੋ ਜਾਊਗਾ। ਇੱਧਰ ਆਦੇਸ਼ ਬਣਿਆ, ਜਦ ਕਿ ਉੱਥੇ ਕੈਂਟ ਵੀ ਹੈ, ਆਦੇਸ਼ ਹਸਪਤਾਲ ਬਣਿਆ ਪਰ ਭੁੱਚੋ ਰੋਡ ਤੇ, ਉੱਥੇ ਵਿਕਾਸ ਕਿਵੇਂ ਹੋ ਗਿਆ? ਕਿਉਂਕਿ ਪ੍ਰੋਜੈਕਟ ਹੈ। ਕਦੇ ਵੀ ਵਿਕਾਸ ਕਰਨ ਲਈ ਬੱਸ ਅੱਡਾ ਨਹੀਂ ਲਿਜਾਇਆ ਜਾਂਦਾ ਹੁੰਦਾ, ਪ੍ਰੋਜੈਕਟ ਲਿਜਾਇਆ ਜਾਂਦਾ ਹੁੰਦਾ।
ਤੇ ਗੁਰਪ੍ਰੀਤ ਜੀ, ਕਦੋਂ ਤੱਕ ਧਰਨੇ ਜਾਰੀ ਰਹਿਣਗੇ? ਤੁਹਾਡਾ protest ਕਦੋਂ ਤੱਕ ਜਾਰੀ ਰਹੂਗਾ?
ਸਾਡਾ ਤਾਂ ਜਦੋਂ ਤੱਕ ਸਰਕਾਰ ਇਹ ਫੈਸਲਾ ਵਾਪਸ ਨਹੀਂ ਲੈਂਦੀ। ਹੁਣ ਉਹ 10 ਕਿੱਲਿਆਂ ਤੇ ਤਾਂ ਆ ਗਏ ਘਟਾਉਂਦੇ ਘਟਾਉਂਦੇ, ਸਾਨੂੰ ਪਤਾ ਵੀ 10 ਤੋਂ ਵੀ ਉਹਨਾਂ ਨੂੰ ਵਾਪਸ ਲੈਣਾ ਪੈਣਾ, ਜਿੰਨਾ ਲੋਕ ਵਿਰੋਧ ਹੋ ਰਿਹਾ ਇੱਥੇ। ਨਹੀਂ ਇੰਨੇ ਕਿਸੇ ਨੇ ਉਹਨਾਂ ਨੂੰ ਵੜਨ ਨਹੀਂ ਦੇਣਾ।
ਤੁਹਾਡੇ ਸੰਘਰਸ਼ ਕਰਕੇ ਬੱਸ ਸਟੈਂਡ ਸੁੰਗੜ ਗਿਆ, ਛੋਟਾ ਹੋ ਗਿਆ।
ਨਹੀਂ, ਬੱਸ ਅੱਡਾ ਸੁੰਗੜਨ ਗਿਆ ਨਹੀਂ, ਅਸੀਂ ਉਹ ਬੱਸ ਅੱਡਾ ਬਿਲਕੁਲ ਹੀ ਖਤਮ ਕਰਾਂਗੇ। ਉਦੋਂ ਤੱਕ ਲੋਕ ਇੱਥੇ ਜਾਰੀ ਰਹਿਣਗੇ ਧਰਨੇ 'ਚ। ਠੀਕ ਹੈ, ਇਹਨਾਂ ਨੂੰ ਇਹ ਲੱਗਦਾ ਸੀ ਕਿ ਦੁਕਾਨਦਾਰ ਹੈ ਇਕੱਲੇ ਤੇ ਉਹ ਸ਼ਾਇਦ ਨਾ ਪਾਉਣ, ਪਰ ਦੁਕਾਨਦਾਰ ਵੀ ਮਜਬੂਰ ਹੋ ਕੇ ਕੀ ਕਰੂਗਾ ਜੀ? ਜਿਹਦੇ ਢਿੱਡ ਤੇ ਰੋਟੀ ਵੱਜੂ, ਲੱਤ ਵੱਜੂ ਜਿਹੜੀ ਰੋਟੀ ਤੇ, ਉਹ ਕਰੂਗਾ ਕੀ ਜੀ? ਉਹ ਆਊਗਾ ਹੀ, ਧਰਨਿਆਂ 'ਚ ਵੀ ਆਊਗਾ। ਫਿਰ ਆਮ ਲੋਕ ਵੀ ਇੱਥੇ ਦੇਖੋ, ਅਲੱਗ-ਅਲੱਗ ਯੂਨੀਅਨ ਵਾਲੇ ਵੀ ਆ।
ਮਨੀਸ਼ ਗਰਗ, PTC news, Bathinda.